ਕਾਲ ਜੀ ਦੋਸਤੋ, Today Punjab Weather ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਗੱਲ ਕਰਾਂਗੇ ਪੰਜਾਬ ਦੇ ਮੌਸਮ ਦੀ ਪੂਰੇ ਸੰਖੇਪ ਵਿੱਚ ਵੀ ਕਿੱਧਰੋਂ ਮੌਸਮ ਦਾ ਫੇਰ ਬਦਲ ਸਟਾਰਟ ਹੋਵੇਗਾ, ਮਤਲਬ ਬੱਦਲਵਾਈ ਕਿੱਧਰੋਂ ਐਂਟਰ ਹੋਵੇਗੀ ਅਤੇ ਕਿੱਧਰੋਂ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਬਣੀ ਰਹੇਗੀ ਅਤੇ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਬੱਦਲ ਹੀ ਰਹਿਣਗੇ, ਮਤਲਬ ਮੀਂਹ ਪੈਣ ਦੀ ਸੰਭਾਵਨਾ ਘੱਟ ਹੈ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਹੈ, ਜੇਕਰ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਅਪਡੇਟ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚਾ ਦਿੱਤੀ ਜਾਵੇ। ਪੰਜਾਬ ਦਾ ਸੈਟਲਾਈਟ ਵਿਊ ਤੁਸੀਂ ਦੇਖ ਸਕਦੇ ਹੋ। ਸੈਟਲਾਈਟ ਵਿਊ ਦੇ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ ਕਿ ਪੰਜਾਬ ਦਾ ਲਗਭਗ ਦੱਖਣੀ ਹਿੱਸਾ, ਜਿਵੇਂ ਕਿ ਬਠਿੰਡਾ, ਮਾਨਸਾ, ਸੰਗਰੂਰ, ਪਟਿਆਲਾ ਅਤੇ ਪੂਰਬੀ ਹਿੱਸਾ ਜਿਹੜਾ ਗਾ ਉਹ ਫਤਿਹਗੜ੍ਹ ਸਾਹਿਬ, ਰੂਪਨਗਰ, ਨਵਾਂ ਸ਼ਹਿਰ, ਹੁਸ਼ਿਆਰਪੁਰ, ਇਹ ਵਾਲੇ ਹਿੱਸੇ ਲਗਭਗ ਕਵਰ ਹੋ ਗਏ ਹਨ ਅਤੇ ਹੈ ਨਾ ਆਉਣ ਵਾਲਾ ਕੁਝ ਕੁ ਸਮੇਂ ਤੱਕ ਟਾਈਮ ਤੱਕ ਇਹ ਮੋਗਾ, ਲੁਧਿਆਣਾ, ਫਰੀਦਕੋਟ, ਲਗਭਗ ਸਾਰਾ ਪੰਜਾਬ ਹੀ ਇਸ ਦੇ ਵਿੱਚ ਕਵਰ ਹੋ ਜਾਵੇਗਾ। ਮੀਂਹ ਦੀਆਂ ਝੁੱਟੀਆਂ ਦੀ ਗੱਲ ਕਰੀਏ ਵੀ ਮੀਂਹ ਦੀਆਂ ਝੁੱਟੀਆਂ ਜ਼ਿਆਦਾ ਕਿਹੜੇ ਇਲਾਕਿਆਂ ਦੇ ਵਿੱਚ ਲੱਗ ਸਕਦੀਆਂ ਨੇ, ਤਾਂ ਉਹਦੇ ਵਿੱਚ ਮੇਨ ਇਨਕਲੂਡ ਤਾਂ ਸੰਗਰੂਰ ਜ਼ਿਲ੍ਹਾ, ਪਟਿਆਲਾ, ਫਤਿਹਗੜ੍ਹ ਸਾਹਿਬ ਅਤੇ ਆਪਾਂ ਜੇ ਉੱਤਰੀ ਇਲਾਕਿਆਂ ਦੀ ਗੱਲ ਕਰੀਏ ਤਾਂ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਅੰਮ੍ਰਿਤਸਰ ਅਤੇ ਲੁਧਿਆਣਾ ਮਸਟ ਹੁੰਦਾ, ਕਿਉਂਕਿ ਜਿੱਥੇ ਵੀ ਮੀਂਹ ਪੈਂਦਾ ਹੋਵੇ ਲੁਧਿਆਣਾ ਆਲਮੋਸਟ ਸਾਰਿਆਂ ਦੇ ਵਿੱਚ ਇਨਕਲੂਡ ਹੁੰਦਾ। ਜੇਕਰ ਦੱਖਣ ਪੱਛਮੀ ਇਲਾਕਿਆਂ ਦੀ ਗੱਲ ਕਰੀਏ, ਜਿਵੇਂ ਕਿ ਤਰਨਤਾਰਨ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਸ੍ਰੀ ਮੁਕਤਸਰ ਸਾਹਿਬ ਅਤੇ ਇੱਕ ਹੋਰ ਫਾਜ਼ਿਲਕਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਫਿਲਹਾਲ ਤਾਂ ਬੱਦਲਵਾਈ ਬਣੀ ਰਹੇਗੀ, ਮਤਲਬ ਬੱਦਲਵਾਈ ਜ਼ਰੂਰ ਹੋ ਜਾਵੇਗੀ ਸਟਾਰਟ ਇਹਦੇ ਵਿੱਚ, ਪਰ ਮੀਂਹ ਪੈਣ ਦੀ ਹਾਲੇ ਤੱਕ ਕੋਈ ਸੰਭਾਵਨਾ ਨਹੀਂ ਹੈ। ਮਤਲਬ ਕਿ ਬੱਦਲਵਾਈ ਰਹੇਗੀ, ਹਲਕੀ ਫੁਲਕੀ ਕਿਣਮਿਣ ਹੋ ਸਕਦੀ ਹੈ। ਬਾਕੀ ਜੋ ਇਲਾਕੇ ਰਹਿ ਗਏ ਨੇ ਉੱਥੇ ਕਿਣਮਿਣ ਕਿਣਮਿਣ, ਮਤਲਬ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਫਿਲਹਾਲ ਤਾਂ ਦਿਖੂਗੀ ਅਤੇ ਮੇਨ ਜਿਹੜਾ ਹਿੱਸਾ ਪ੍ਰਭਾਵਿਤ ਹੋਣਾ ਉਹ ਦੱਖਣ ਪੂਰਬੀ ਅਤੇ ਉੱਪਰਲੇ ਪਾਸੇ ਤੋਂ, ਜੇ ਉੱਤਰੀ ਪਾਸੇ ਦੀ ਗੱਲ ਕਰੀਏ ਤਾਂ ਆਪਣਾ ਉੱਤਰ ਪੱਛਮੀ ਜਿਹੜਾ ਹਿੱਸਾ ਗਾ ਉਹ ਪ੍ਰਭਾਵਿਤ ਹੋਵੇਗਾ। ਦੋ ਪਾਸਿਓਂ ਪੰਜਾਬ ਨੂੰ ਘੇਰ ਰਿਹਾ ਨਾ, ਇੱਕ ਪਾਸਿਓਂ ਤਾਂ ਹੋ ਗਿਆ ਵੀ ਪੂਰਬ ਪਾਸਿਓਂ ਘੇਰ ਰਿਹਾ, ਦੂਜਾ ਉੱਤਰ ਪਾਸਿਓਂ ਘੇਰ ਰਿਹਾ। ਪੰਜਾਬ ਦੇ ਪੱਛਮੀ ਹਿੱਸੇ ਨੇ ਜੋ ਉਹ ਲਗਾਤਾਰ ਪੰਜਾਬ ਦੇ ਪੱਛਮੀ ਹਿੱਸੇ ਨੇ ਜੇ ਉਹ ਬਚ ਸਕਦੇ ਨੇ, ਮੀਂਹ ਤੋਂ ਬਚ ਸਕਦੇ ਨੇ ਫਿਲਹਾਲ ਅੱਜ ਦੀ ਘੜੀ। ਮਤਲਬ ਕਿ ਮੈਂ 4 ਤਰੀਕ ਦੇ ਮੌਸਮ ਦੀ ਗੱਲ ਕਰ ਰਿਹਾ, 5 ਤਰੀਕ ਦੇ ਮੌਸਮ ਦੇ ਵਿੱਚ ਇਹ ਵੀ ਘਿਰ ਜਾਣਗੇ। ਬਾਕੀ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਧੰਨਵਾਦ। ਜੇਕਰ ਸਾਡੇ ਕੋਲ ਕੋਈ ਹੋਰ ਨਵੀਂ ਅਪਡੇਟ ਆਵੇਗੀ, ਅਸੀਂ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚਾਵਾਂਗੇ। ਧੰਨਵਾਦ ਜੀ।